ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਅੱਠ ਮਾਰਚ ਦੋ ਹਜ਼ਾਰ ਪੱਚੀ ਨੂੰ ਤੇਰਾਂ ਲੋੜਵੰਦ ਬੱਚਿਆਂ ਦੇ ਵਿਆਹ ਕੀਤੇ ਜਾਣੇ ਹਨ, ਜਿਸ ਦੇ ਲਈ ਅੱਜ ਇੱਕ ਪੋਸਟਰ ਜਾਰੀ ਕੀਤਾ ਗਿਆ। ਆਓ ਸੁਣਦੇ ਹਾਂ ਸੰਸਥਾ ਦੇ ਮੈਂਬਰ ਕੀ ਕਹਿੰਦੇ ਹਨ ਇਸ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਸੁਭਾਗਾ ਦਿਨ ਹੈ, ਕਿਉਂਕਿ ਇਹ ਜਿਹੜਾ ਵਿਆਹ ਮਹਾਂਉਤਸਵ ਹਰ ਸਾਲ ਹੁੰਦਾ ਹੈ, ਅੱਠਵੀਂ ਵਾਰ ਸੰਗਤਾਂ ਨੂੰ ਸੰਗਤਾਂ ਦੇ ਸਹਿਯੋਗ ਨਾਲ ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਇਹ ਸੇਵਾ ਦਾ ਮੌਕਾ ਜਿਹੜਾ ਹੈਗਾ ਇਹ ਮਿਲ ਲਿਆ ਸੰਸਥਾ ਨੂੰ। ਸੋ ਇਸ ਕਰਕੇ ਸਾਰੇ ਬਹੁਤ ਸੰਸਥਾ ਦੇ ਜਿੰਨੇ ਵੀ ਸਹਿਯੋਗੀ ਨੇ, ਸਭ ਅ, ਵਧਾਈ ਦੇ ਪਾਤਰ ਨੇ। ਤੇ ਵਿਆਹ ਉਤਸਵ ਵਾਸਤੇ ਮਾਸਟਰ ਜੀ ਨੇ ਦੱਸ ਦਿੱਤਾ ਆ, ਤੇ ਮੈਂ ਹੁਣ ਬੇਨਤੀ ਕਰਨਾ ਚਾਹਾਂਗਾ ਵੀ ਜਿਹੜਾ ਨਵਾਂ ਪ੍ਰੋਜੈਕਟ ਅਸੀਂ ਸ਼ੁਰੂ ਕਰ ਰਹੇ ਹਾਂ ਦਫ਼ਤਰ ਦਾ, ਜਿਸ ਦੇ ਵਿੱਚ ਇੱਕ ਲਾਇਬ੍ਰੇਰੀ ਜਿਹੜੀ ਹੈਗੀ ਆ ਉਹ, ਔਰ ਉੱਥੇ ਲਾਇਬ੍ਰੇਰੀ ਔਰ ਲਾਇਬ੍ਰੇਰੀ ਦੇ ਵਿੱਚ ਬੈਠਣ ਜੋਗੀ ਜਗ੍ਹਾ, ਜਿੱਥੇ ਬੈਠ ਕੇ ਬਜ਼ੁਰਗ ਆ ਕੇ ਆਪਦਾ ਸਮਾਂ ਬਤੀਤ ਕਰਨ ਔਰ ਉੱਥੇ ਵਧੀਆ ਵਧੀਆ ਪੁਸਤਕਾਂ ਜਿਹੜੀਆਂ ਉਹ ਪੜ੍ਹ ਸਕਣ, ਉਹਦੇ ਵਾਸਤੇ ਜਿਹੜਾ ਹੈਗਾ ਸਾਰੀਆਂ ਸੰਗਤਾਂ ਨੂੰ ਸਹਿਯੋਗ ਦੀ ਅਪੀਲ ਹੈ। ਤੇ ਵੈਸੇ ਸੰਗਤਾਂ ਦੀ ਅ, ਸਹਿਯੋਗ ਦੇ ਕਦੀ ਇਨਕਾਰ ਨਹੀਂ ਕੀਤਾ ਕਿ ਕਿਉਂਕਿ ਜੋ ਵੀ ਪ੍ਰੋਜੈਕਟ ਸ਼ੁਰੂ ਹੋਇਆ ਆ, ਉਹ ਅੱਜ ਤੱਕ ਸਿਰੇ ਚੜ੍ਹਦਾ ਆ ਰਿਹਾ। ਦਸ ਸਾਲ ਜਿਹੜੇ ਸੰਸਥਾ ਨੇ ਪਿਛਲੇ ਸਾਲ ਕੰਪਲੀਟ ਕੀਤੇ ਸੀ, ਇਹ ਗਿਆਰ੍ਹਵੇਂ ਸਾਲ ਦੇ ਵਿੱਚ ਸੰਸਥਾ ਜਾ ਰਹੀ ਹੈ। ਸੋ ਬਹੁਤ ਵਧੀਆ ਸਹਿਯੋਗ ਹਰ ਵੇਲੇ ਮਿਲਿਆ ਸੰਸਥਾ ਸੰਗਤਾਂ ਦਾ, ਔਰ ਇਸ ਵੇਲੇ ਵੀ ਮੈਂ ਉਮੀਦ ਕਰਦਾ ਹਾਂ ਕਿ ਵੱਧ ਚੜ੍ਹ ਕੇ ਸੰਗਤਾਂ ਸਹਿਯੋਗ ਦੇਣਗੀਆਂ ਔਰ ਉਸ ਨਾਲ ਵੱਧ ਚੜ੍ਹ ਕੇ ਸੇਵਾ ਜਿਹੜੀ ਹੈਗੀ ਆ ਸੰਗਤਾਂ ਦੀ ਕੀਤੀ ਜਾ ਸਕੇਗੀ। ਧੰਨਵਾਦ।
ਭਲਾਈ ਕੇਂਦਰ ਬੁਢਲਾਡਾ ਵੱਲੋਂ ਜਿੱਥੇ ਅੱਜ ਵਿਆਹ ਉਤਸਵ ਲਈ ਇਸ਼ਤਿਹਾਰ ਜਾਰੀ ਕੀਤਾ ਗਿਆ, ਸਾਡੀ ਸੰਸਥਾ ਵੱਲੋਂ ਅਪੀਲ ਵੀ ਕੀਤੀ ਜਾਂਦੀ ਹੈ ਇਲਾਕਾ ਨਿਵਾਸੀਆਂ ਨੂੰ ਕਿ ਉਹ ਬੱਚਿਆਂ ਦੀ ਲਿਸਟ ਸਾਡੇ ਕੋਲ ਜ਼ਰੂਰ ਪਹੁੰਚਦੀ ਕਰਨ ਜਿਨ੍ਹਾਂ ਦੇ ਪਹਿਲ ਦੇ ਆਧਾਰ ਤੇ ਮਾਤਾ-ਪਿਤਾ ਨਹੀਂ ਹੈਗੇ ਜਾਂ ਕੰਮ ਕਰਨ ਤੋਂ ਅਸਮਰੱਥ ਆ ਜਿਹਦੇ ਮਾਤਾ-ਪਿਤਾ, ਉਹਨਾਂ ਬੱਚਿਆਂ ਨੂੰ ਅਸੀਂ ਪਹਿਲ ਦੇਵਾਂਗੇ। ਲੜਕੀ ਦੀ ਉਮਰ ਅਠਾਰਾਂ ਸਾਲ ਹੋਣੀ ਚਾਹੀਦੀ ਹੈ ਤੇ ਲੜਕੇ ਦੀ ਉਮਰ ਇੱਕੀ ਸਾਲ ਹੋਣੀ ਚਾਹੀਦੀ ਆ। ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਗਿਆ ਹੈ ਕਿ ਮਾਤਾ ਗੁਜਰੀ ਭਲਾਈ ਕੇਂਦਰ ਵੱਲੋਂ ਲਾਇਬ੍ਰੇਰੀ ਵਾਸਤੇ ਤੇ ਓਲਡ ਹੋਮਜ਼, ਜਿੱਥੇ ਬਜ਼ੁਰਗ ਦਿਨੇ ਦਿਨੇ ਆਪਣਾ ਵਧੀਆ ਤਰੀਕੇ ਨਾਲ ਟਾਈਮ ਪਾਸ ਕਰ ਸਕਦੇ ਨੇ, ਉਹਦੇ ਵਾਸਤੇ ਵੀ ਫੰਡ ਦੀ ਬੇਨਤੀ ਕੀਤੀ ਜਾਂਦੀ ਹੈ। ਸਭ ਤੋਂ ਪਹਿਲਾਂ ਸਾਡੀ ਸੰਸਥਾ ਦੇ ਜਿਹੜੇ ਮੁੱਖ ਸੇਵਾਦਾਰ ਨੇ ਮਾਸਟਰ ਕੁਲਵੰਤ ਸਿੰਘ ਜੀ, ਮਾਸਟਰ ਆਪਣਾ ਕੁਲਦੀਪ ਸਿੰਘ ਜੀ ਤੇ ਕੁਲਵਿੰਦਰ ਸਿੰਘ ਜੀ ਸਰਦਾਰ ਈਓ ਸਾਹਿਬ ਵੱਲੋਂ ਇੱਕ ਇੱਕ ਲੱਖ ਰੁਪਏ ਨਾਲ ਇਸ ਫੰਡ ਦੀ ਸ਼ੁਰੂਆਤ ਕੀਤੀ ਗਈ ਹੈ ਅਤੇ ਹੋਰ ਵੀ ਸਾਡੇ ਦਾਨੀ ਸੱਜਣਾ ਦਾ ਕਾਫੀ ਸਾਡੇ ਕੋਲ ਫੰਡ ਆ ਵੀ ਚੁੱਕਿਆ ਹੈ ਤੇ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਇਹ ਪ੍ਰੋਜੈਕਟ ਅਸੀਂ ਜਲਦੀ ਹੀ ਕੰਪਲੀਟ ਕਰਨਾ। ਸੋ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਆ, ਮਾਤਾ ਗੁਜਰੀ ਭਲਾਈ ਕੇਂਦਰ ਦਾ ਵੱਧ ਤੋਂ ਵੱਧ ਸਾਥ ਦਿਓ। ਅਸੀਂ ਲੋੜਵੰਦਾਂ ਦੀ ਹੀ ਮਦਦ ਕਰਨ ਲਈ ਹਮੇਸ਼ਾ ਤਿਆਰ ਰਹਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ ਜੀ।
ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਜੋ ਦੋ ਹਜ਼ਾਰ ਅਠਾਰਾਂ ਤੋਂ ਵਿਆਹ ਮਹਾਉਤਸਵ ਸ਼ੁਰੂ ਕੀਤਾ ਗਿਆ ਹੈ, ਸੋ ਬਹੁਤ ਹੀ ਲੋੜਵੰਦ ਗਰੀਬ ਬੱਚੀਆਂ, ਜਿਨ੍ਹਾਂ ਦੇ ਪਿਤਾ ਜਾਂ ਮਾਤਾ ਪਿਤਾ ਨਹੀਂ ਰਹਿੰਦੇ, ਬੜਾ ਮੁਸ਼ਕਲ ਹੋ ਜਾਂਦਾ ਹੈ ਉਹਨਾਂ ਨੂੰ ਆਪਣੇ ਬੱਚੇ ਨੂੰ ਤੋਰਨਾ। ਸੋ ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਇਹ ਅੱਠਵਾਂ ਵਿਆਹ ਮਹੋਤਸਵ ਜੋ ਹਰ ਸਾਲ ਮਹਿਲਾ ਦਿਵਸ ਮੌਕੇ ਅੱਠ ਮਾਰਚ ਨੂੰ ਕੀਤਾ ਜਾਂਦਾ ਹੈ, ਇਸ ਵਾਰ ਵੀ ਇਹ ਅੱਠ ਮਾਰਚ ਨੂੰ ਲਗਭਗ ਤੇਰਾਂ ਬੱਚੀਆਂ ਦੇ ਵਿਆਹ ਦਾਣਾ ਮੰਡੀ Budhlada ਵਿੱਚ ਕੀਤੇ ਜਾਣੇ ਹਨ। ਉਹਨਾਂ ਸੰਬੰਧੀ ਕਿਉਂਕਿ ਸਮਾਂ ਥੋੜ੍ਹਾ ਰਹਿ ਗਿਆ ਹੈ, ਅੱਜ ਪੋਸਟਰ ਤੇ ਇਸ਼ਤਿਹਾਰ ਜਾਰੀ ਕੀਤੇ ਜਾ ਰਹੇ ਹਨ। ਸੋ ਸਮੂਹ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਕੋਈ ਲੋੜਵੰਦ ਲੜਕੀ ਹੋਵੇ ਤਾਂ ਵੀ ਸੂਚਿਤ ਕਰਨ ਔਰ ਜਿਨ੍ਹਾਂ ਨੇ ਸਹਿਯੋਗ ਦੇਣਾ ਹੈ ਉਹ ਵੀ ਸੂਚਿਤ ਕਰਨ। ਇਸ ਦੇ ਨਾਲ ਹੀ ਸੰਸਥਾ ਵੱਲੋਂ ਆਪਣੇ ਕਾਰਜਾਂ ਦੇ ਲਈ ਇੱਕ ਥਾਂ ਜੋ ਦਫ਼ਤਰ ਵਾਸਤੇ ਅਤੇ ਲਾਇਬ੍ਰੇਰੀ ਵਾਸਤੇ, ਹੋਰ ਕਾਰਜਾਂ ਵਾਸਤੇ ਲਈ ਗਈ ਹੈ, ਉਹਦੇ ਵਾਸਤੇ ਵੀ ਅਸੀਂ ਸਹਿਯੋਗ ਮੰਗ ਰਹੇ ਹਾਂ। ਸੋ ਇਹਦੇ ਉੱਤੇ ਬਹੁਤ ਅੱਛੇ ਔਰ ਸਮਾਜ ਭਲਾਈ ਕਾਰਜ ਹੋਣੇ ਨੇ। ਸੋ ਵੱਧ ਤੋਂ ਵੱਧ ਸੰਸਥਾ ਨੂੰ ਸਹਿਯੋਗ ਦੇਣ ਦੀ ਕਿਰਪਾਲਤਾ ਕਰਨੀ ਜੀ। ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।